ਮੈਨੂੰ ਸੋਹਾਣਾ ਸਾਹਿਬ ਤੋਂ ਚੇਤੇ ਆ ਗਿਆ, ਮੈਂ ਜਦੋਂ ਲਰਨਿੰਗ ਪੀਰੀਅਡ ਦੇ ਵਿੱਚ ਸੀਗਾ ਇੱਥੇ ਤੇ ਮੈਂ I was working with A B P News, ਤੇ ਮੈਂ ਸੋਹਾਣਾ ਸਾਹਿਬ ਅਰਦਾਸ ਕਰਦਾ ਹਾਂ ਕਿ ਪ੍ਰਮਾਤਮਾ ਮਤਲਬ ਕਾਮਯਾਬੀ ਬਖਸ਼, ਤੇ ਹੋਰ ਬੜੀਆਂ ਮਨ ਦੀਆਂ ਗੱਲਾਂ ਸੀ। ਮੇਰਾ ਆਪਣਾ ਇਹ ਕੇਸ ਸਟੱਡੀ ਹੈ ਕਿ ਮੇਰੀ ਖੁਦ ਬਹੁਤ ਸ਼ਰਧਾ ਸੋਹਾਣਾ ਸਾਹਿਬ ਤੇ।
ਤੁਸੀਂ ਜਿੱਥੇ ਮਰਜ਼ੀ ਸ਼ਰਧਾ, ਮੈਂ ਤੁਹਾਨੂੰ ਇਸ ਦੇ ਰਿਲੇਟਡ ਮੈਂ ਕਦੇ ਗੱਲ ਨਹੀਂ ਕੀਤਾ। ਮੈਨੂੰ ਲੱਗਦਾ ਤੁਸੀਂ ਪਹਿਲੇ ਮੇਰੇ ਭਰਾ ਹੋ ਵੱਡੇ ਜਿਹਦੇ ਨਾਲ ਮੈਂ ਸ਼ੇਅਰ ਕਰਨ ਲੱਗਿਆ, ਇਹਦਾ ਹੋ ਸਕਦਾ ਕ੍ਰਿਟੀਸਿਜ਼ਮ ਬਹੁਤ ਹੋਵੇ।
ਹਾਂ
ਤੁਹਾਨੂੰ ਸਟੋਰੀ ਸੁਣਾਉਣਾ ਇੱਕ, ਤੁਸੀਂ ਇਹ ਚੋਂ ਤੱਤ ਕੱਢਿਓ, ਮੈਨੂੰ ਨਹੀਂ ਮਿਲਿਆਗਾ, ਤੁਸੀਂ ਕੱਢਿਓ।
ਜੀ,
ਮੇਰੇ ਚਾਰ ਭੈਣਾਂ ਹੋ ਗਈਆਂ।
ਠੀਕ ਹੈ।
ਮੇਰੇ ਤੁਹਾਨੂੰ ਸ਼ਾਰਟ ਸ਼ਾਰਟ ਦੱਸਦਾ, ਮੇਰੇ ਗੇਟ ਦੇ ਬਾਹਰ ਪੰਡਤ ਆਇਆ ਪਿੰਡ, ਮੇਰੇ ਸਾਰੇ ਰਿਸ਼ਤੇਦਾਰ ਜਾਣਦੇ ਨੇ, ਸਭ ਜਾਣਦੇ ਨੇ ਗੱਲ ਨੂੰ, ਸਾਰੇ ਦੋਸਤ ਜਾਣਦੇ ਨੇ। ਉਹ ਮੇਰੀ ਮਾਤਾ ਨੂੰ ਕਹਿੰਦੇ, ਮਾਤਾ ਵੀ ਸਾਨੂੰ ਦੇ ਕੁਛ ਖਾਣ ਨੂੰ। ਮੇਰੀ ਮਾਤਾ ਨੇ ਅਠਾਸੀ ਦੀ ਗੱਲ ਆ ਇਹ, ਰੋਟੀ ਦਿੱਤੀ, ਦਸ ਰੁਪਏ ਦਿੱਤੇ। ਜਿਵੇਂ ਅੱਜ ਤੁਸੀਂ ਕਿਸੇ ਬਾਬੇ ਨੂੰ, ਬਾਬਾ ਸੀਗਾ ਉਹ, ਪੰਡਤ ਨਹੀਂ ਸੀ ਬਾਬਾ ਸੀਗਾ, ਜਿਹੜੇ ਖੈਰ ਲੈਣ ਵਾਲੇ ਆਉਂਦੇ ਹੁੰਦੇ ਆ। ਤੇ ਮੇਰੀ ਮਾਤਾ ਨੇ ਦਸ ਰੁਪਏ ਮੱਥਾ ਟੇਕਿਆ। ਬਾਬਾ ਕਹਿੰਦਾ, ਭਾਈ ਤੇਰੇ ਮੁੰਡਾ ਨਹੀਂ ਹੋਣਾਗਾ।
ਹੂੰ।
ਮੇਰੀ ਮਾਤਾ ਕਹਿੰਦੀ, ਬਾਬਾ ਜੀ ਮੈਂ ਰੋਟੀ ਵੀ ਖਵਾਈ, ਪੈਸੇ ਦਿੱਤੇ, ਮੁੰਡਾ ਕਿਉਂ ਨਹੀਂ ਹੋਣਾਗਾ? ਵੀ ਮਾਤਾ ਮਾਤਾ ਕਹਿੰਦੀ, ਬਾਬਾ ਤੂੰ ਹੋਰ ਖਾ ਲਾ ਕੁਛ, ਪਰ ਤੂੰ ਮੈਨੂੰ ਐਂ ਨਾ ਕਹਿ ਵੀ ਮੇਰੇ ਤਾਂ ਪਹਿਲਾਂ ਹੀ ਚਾਰ ਕੁੜੀਆਂ ਨੇ, ਵੀ ਮੈਨੂੰ ਆਇਆ ਮੇਰੇ ਮੁੰਡਾ ਹੋ ਜਾਏ, ਪੀੜ੍ਹੀ ਆਪਣੇ ਇਹੀ ਆ, ਪੀੜ੍ਹੀ ਚੱਲ ਪਊ ਅੱਗੇ। ਤੇ ਮਾਤਾ ਕਹਿੰਦੀ, ਚੱਲ ਕੋਈ ਨਾ ਬਾਬਾ, ਵੀ ਜਿਵੇਂ ਤੈਨੂੰ ਠੀਕ, ਜਿਵੇਂ ਪਰਮਾਤਮਾ ਨੂੰ। ਉਹ ਫਿਰ ਮੁੜਿਆ ਆ, ਕਹਿੰਦਾ ਮਾਤਾ ਮੈਂ ਤੈਨੂੰ ਚੈੱਕ ਕਰਨ ਆਇਆ ਸੀ। ਕਹਿੰਦਾ ਤੇਰੇ ਮੁੰਡਾ ਹੋਊਗਾ, ਪਰ ਨਾ ਇੱਕ ਤੂੰ ਚੜ੍ਹਦੇ ਵੱਲ ਕੋਈ ਸੰਤ ਨੇ, ਤੂੰ ਉੱਥੇ ਜਾ, ਤੇਰੇ ਉੱਥੇ ਮੁੰਡਾ ਹੋਊਗਾ। ਨੈਕਸਟ ਡੇ ਮੇਰੇ ਮਾਸੀ ਆ ਗਏ ਚੜਿੱਕ ਪਿੰਡ ਤੋਂ। ਮਾਸੀ ਕਹਿੰਦੀ ਮੇਰੀ ਮੰਮੀ ਨੂੰ, ਕਹਿੰਦੀ ਕਹਿੰਦੀ ਵੀ ਭੈਣ ਚਾਰ ਕੁੜੀਆਂ ਹੋ ਗਈਆਂ, ਵੀ ਐਂ ਕਰ ਤੂੰ ਇੱਥੇ ਸਾਡੇ ਸੰਤ ਨੇ, ਉੱਥੇ ਮੁੰਡਾ ਹੁੰਦਾ, ਵੀ ਤੂੰ ਉੱਥੇ ਮੱਥਾ ਹੀ ਟੇਕਿਆ ਜਾ ਕੇ। ਮਾਤਾ ਕਹਿੰਦੀ ਵੀ ਠੀਕ ਆ ਭਾਈ ਟੇਕ ਆਉਣੀ ਆ। ਗਏ ਬਾਬਿਆਂ ਕੋਲ, ਮੰਮੀ ਡੈਡੀ ਸਕੂਟਰ ਤੇ ਗਏ, ਸਾਡੇ ਕੋਲ ਹਰਾ ਸਕੂਟਰ ਹੁੰਦਾ ਸੀ ਉਦੋਂ, ਉਹ ਨਿੱਕਾ ਜਿਹਾ ਪ੍ਰੀਆ।
ਪ੍ਰਿਆ।
ਤੇ ਉਹ ਬਾਬੇ ਮੇਰੇ ਡੈਡੀ ਨੂੰ ਕਹਿੰਦੇ ਕਹਿੰਦੇ ਜੀ, ਉਦੋਂ ਮੇਰੇ ਡੈਡੀ ਪੈਗ ਲਾ ਲੈਂਦੇ ਸੀ, ਡਰਿੰਕ ਕਰ ਲੈਂਦੇ ਸੀ। ਕਹਿੰਦੇ ਭਾਈ ਮੇਰੇ ਫਾਦਰ ਸਾਹਿਬ ਦਾ ਨਾਂ ਨਿਸ਼ਾਨ ਸਿੰਘ ਆ। ਉਹ ਕਹਿੰਦੇ ਨਿਸ਼ਾਨ ਸਿੰਘ ਤੇਰੇ ਮੁੰਡਾ ਤਾਂ ਹੋ ਜੂ, ਪਰ ਤੂੰ ਦਾਰੂ ਛੱਡਣੀ ਪਊ। ਮੇਰੇ ਡੈਡੀ ਕਹਿੰਦਾ ਕਹਿੰਦਾ ਬਾਬਾ ਜੀ ਮੇਰੇ ਮੁੰਡਾ ਹੋ ਜੇ, ਤੂੰ ਦਾਰੂ ਛੱਡੋ, ਮੈਂ ਅੰਮ੍ਰਿਤ ਛਕ ਲੂੰ। ਤੇ ਉਹ ਕਹਿੰਦੇ ਚੱਲ ਹੋ ਜੂ। ਫਿਰ ਹੁਣ ਤੁਹਾਨੂੰ ਫਿਰ ਦੱਸਦਾ, ਜਦੋਂ ਮੇਰਾ ਜਨਮ ਹੋਣ ਵਾਲਾ ਸੀਗਾ, ਘਰ ਦੇ ਡਰ ਗਏ। ਘਰ ਦੇ ਕਹਿੰਦੇ ਬਾਬੇ ਨੂੰ, ਕਹਿੰਦੇ ਬਾਬਾ ਜੀ ਵੀ ਮੁੰਡਾ ਹੀ ਹੋਊਗਾ, ਵੀ ਸਾਡੇ ਤਾਂ ਚਾਰ ਕੁੜੀਆਂ ਪਹਿਲਾਂ ਨੇ। ਬਾਬੇ ਕਹਿੰਦੇ ਯਾਰ ਮੁੰਡਾ ਹੀ ਹੋਣਾ, ਵੀ ਤੁਸੀਂ ਬੇਫਿਕਰ ਹੋ ਜਾਓ। ਘਰ ਦੇ ਕਹਿੰਦੇ ਵੀ ਮਤਲਬ ਥੋੜ੍ਹਾ ਜਿਹਾ ਸ਼ੱਕ ਜ਼ਾਹਿਰ ਕੀਤਾ ਵੀ ਹੋਊਗਾ, ਬਾਬਾ ਜੀ ਐਵੇਂ ਤਾਂ ਨਹੀਂ ਕਹੀ ਜਾਂਦੇ ਕਿਤੇ। ਬਾਬੇ ਕਹਿੰਦੇ ਤੁਸੀਂ ਮੁੰਡਾ ਕਹਿੰਦਾ, ਤੁਹਾਡਾ ਮੁੰਡਾ ਦਾ ਜਨਮ ਹੋਊਗਾ ਨਾ, ਨਿਸ਼ਾਨੀ ਲੈ ਕੇ ਆਊਗਾ। ਤਾਂ ਜਦੋਂ ਮੇਰਾ ਜਨਮ ਹੋਇਆ, ਡਾਕਟਰ ਨੂੰ ਸਪੈਸ਼ਲ ਕਿਹਾ ਗਿਆ ਵੀ ਤੂੰ ਧਿਆਨ ਰੱਖਣਾ, ਮੇਰੇ ਆ ਮਣ ਜਮਾਂਦਰੂ ਆ ਮਣਕਾ ਇਹ, ਮੈਂ ਨਹੀਂ ਦੇਖਿਆ, ਮੇਰੇ ਘਰ ਦੇ ਦੱਸਦੇ ਨੇ ਵੀ ਜਦੋਂ ਮੇਰਾ ਜਨਮ ਹੋਇਆ ਸੀ, ਮੇਰੇ ਹੱਥ ਦੇ ਵਿੱਚ ਇੱਕ ਸੀਗਾ ਮਾਸ ਦਾ ਇੱਕ ਲੱਡੂ ਟਾਈਪ ਜਿਹਾ ਸੀਗਾ, ਉਹ ਚੋਂ ਕਲਰ ਨਿਕਲਦੇ ਸੀ, ਉਹਦੇ ਵਿੱਚੋਂ ਤਾਰ ਸੀ, ਤਾਰ ਮੇਰੇ ਇੱਥੇ ਟੱਚ ਹੁੰਦੀ ਸੀ ਜਦੋਂ ਮੇਰਾ ਜਨਮ ਹੋਇਆ।
ਜਮਾਂਦਰੂ ਹੈ। ਅੱਛਾ,
ਤਾਂ ਬਾਬਿਆਂ ਨੇ ਉਹ ਕਿਹਾ ਸੀ, ਬਾਬੇ ਕਹਿੰਦੇ ਵੀ ਤੁਸੀਂ ਇਹਨੂੰ ਨਾਲ ਰੱਖਣਾ, ਜਿਹੜੀ ਇਹ ਚੀਜ਼ ਹੈ ਬੱਚੇ ਦੇ ਨਾਲ ਰਹਿਣੀ ਚਾਹੀਦੀ ਆ, ਵੀ ਇਹ ਦੁਨੀਆ 'ਚ ਬਹੁਤ ਤਰੱਕੀ ਕਰੂਗਾ, ਬਹੁਤ ਅੱਗੇ ਜਾਊਗਾ। ਤਾਂ ਹੁਣ ਕਿਸੇ ਨਾ ਕਿਸੇ ਰੀਜ਼ਨ ਕਰਕੇ ਡਾਕਟਰ ਨੇ ਉਹ ਕੱਟਤਾ ਤੇ ਉਹ ਸਾਨੂੰ ਚੀਜ਼ ਨਹੀਂ ਮਿਲੀ, ਮੈਂ ਗੁੰਮ ਹੋ ਗਈ, ਮਿਸ ਹੋ ਗਈ। ਪਤਾ ਨਹੀਂ ਡਾਕਟਰ ਨੇ ਕੀਤੀ, ਪਤਾ ਨਹੀਂ ਕਿਹਨੇ ਕੀਤੀ, ਪਤਾ ਨਹੀਂ ਕੋਈ ਨੇੜਲਿਆਂ ਨੇ ਕੀਤੀ, ਪਰਿਵਾਰਕ ਤੌਰ ਤੇ ਕਈ ਚੀਜ਼ਾਂ ਹੁੰਦੀਆਂ ਨੇ। ਤੇ ਅਸੀਂ ਫਿਰ ਬਾਬਿਆਂ ਕੋਲ, ਬਾਬੇ ਕਹਿੰਦੇ ਵੀ ਤੁਸੀਂ ਉਹ ਕਹਿੰਦੇ ਕਹਿੰਦੇ ਹਾਂ ਚਲੋ ਘਰਦੇ ਕਹਿੰਦੇ ਵੀ ਉਹ ਤਾਂ ਪਤਾ ਹੀ ਨਹੀਂ ਸਾਨੂੰ ਲੱਭਿਆ ਨਹੀਂ। ਬਾਬੇ ਕਹਿੰਦੇ ਵੀ ਹੁਣ ਉਹ ਗੱਲ ਤਾਂ ਨਹੀਂ ਬਣਨੀ, ਪਰ ਫਿਰ ਵੀ ਇਹ ਇਹਨੂੰ ਬਹੁਤ ਕੁਝ ਮਿਲੂਗਾ ਦੁਨੀਆ 'ਚ।
ਜਿਹੜੇ ਮਹਾਂਪੁਰਸ਼ ਸੀ ਇੱਥੇ ਅਹ ਤਾਂ ਸ਼ਾਇਦ ਉੱਥੇ ਜਿਹੜੇ ਪਿੰਡ ਦੀ ਗੱਲ ਕਰਦੇ ਸੀ।
ਚੜਿੱਕ ਪਿੰਡ, ਹਾਂ ਹਾਂ ਤਾਂ ਉਹ ਕਹਿੰਦੇ ਵੀ ਫਿਰ ਵੀ ਇਹਨੂੰ ਬਹੁਤ ਕੁਝ ਮਿਲੂਗਾ, ਇਹਨੂੰ ਬੜਾ ਕੁਝ ਜ਼ਿੰਦਗੀ ਤੋਂ ਪਹਿਲਾਂ ਮਿਲ ਜੂ, ਟਾਈਮ ਤੋਂ ਪਹਿਲਾਂ ਮਿਲੂਗਾ। ਤਾਂ ਮੈਂ ਇੰਨਾ ਧਾਰਮਿਕ ਸੀਗਾ, ਛੋਟਾ ਹੁੰਦਾ ਮੈਂ ਗ੍ਰੰਥ ਪੜ੍ਹਦਾ ਸੀ, ਮੈਂ ਛੋਟਾ ਹੁੰਦਾ ਪੱਗ ਬੰਨੀ ਹੁੰਦੀ ਸੀ ਮੇਰੇ ਨਿੱਕੇ ਹੁੰਦੇ ਦੇ, ਪਰਨਾ ਬੰਨਿਆ ਹੁੰਦਾ।
ਹੂੰ।
ਜਦੋਂ ਮੈਂ ਪੰਜ ਛੇ ਸਾਲ ਦਾ ਸੀਗਾ ਉਦੋਂ ਹੀ ਮੈਂ ਪੱਗ ਬੰਨਣ ਲੱਗ ਗਿਆ ਸੀ। ਮੈਨੂੰ ਲੱਗਦਾ ਜ਼ਿੰਦਗੀ ਦੇ ਵਿੱਚ ਰੇਅਰ ਬੰਦੇ ਨੇ ਜਿਨ੍ਹਾਂ ਨੇ ਕਦੇ ਮੈਨੂੰ ਗਾਲ ਕੱਢ ਕੇ ਬੁਲਾਇਆ ਹੋਵੇ।
ਅੱਛਾ।
ਤੇ ਮੈਂ ਜੇ ਪਿੰਡ ਖੇਡਦਾ ਵੀ ਸੀਗਾ, ਜਿਹੜੇ ਮੇਰੇ ਪਿੰਡ ਦੇ ਲੋਕ ਮੇਰਾ ਸਤਿਕਾਰ ਕਰਦੇ ਸੀਗੇ, ਤਾਂ ਪਰਮਾਤਮਾ ਦੀ ਮਿਹਰ ਦੇ ਨਾਲ ਜਿੱਥੇ ਮੈਂ ਐਂਟਰ ਕੀਤਾ, ਨੋਰਮਲ ਹੋ ਕੇ ਐਂਟਰ ਕੀਤਾ, ਪਰ ਜਦੋਂ ਹੀ ਮੈਂ ਉੱਥੇ ਸਾਲ, ਦੋ ਸਾਲ, ਤਿੰਨ ਸਾਲ ਰਹਿ ਕੇ ਨਿਕਲਿਆ ਬਾਹਰ, ਤਾਂ ਉਹਨਾਂ ਸਾਰਿਆਂ ਦਾ ਲੀਡਰ ਬਣ ਕੇ ਨਿਕਲਿਆ ਬਾਹਰ। ਚਾਹੇ ਮੇਰੀ ਐਜੂਕੇਸ਼ਨ ਹੋਵੇ, ਚਾਹੇ ਮੇਰੀ ਕਲਾਸ ਹੋਵੇ, ਚਾਹੇ ਮੇਰੀ ਬੀਟੈਕ ਹੋਵੇ, ਚਾਹੇ ਕਿਤੇ ਨਵੇਂ ਥਾਂ ਤੇ ਐਡਮਿਸ਼ਨ ਹੋਵੇ, ਚਾਹੇ ਨਵੇਂ ਗਰੁੱਪ ਦੇ ਵਿੱਚ ਮੇਰੀ ਐਂਟਰੀ ਹੋਵੇ, ਚਾਹੇ ਮੈਂ ਨਵੇਂ ਕਿਸੇ ਬੰਦੇ ਨੂੰ ਮਿਲਾਂ, ਕਿਤੇ ਵੀ ਮਿਲਾਂ, ਪਰ ਜਦੋਂ ਮੈਂ ਉਸ ਬੰਦੇ ਨੂੰ ਮਿਲ ਕੇ ਜਾਂਦਾ ਤਾਂ ਮੇਰੀ ਮੈਂ ਉਹਦਾ ਹਮੇਸ਼ਾ ਲੀਡਰ ਬਣ ਕੇ ਨਿਕਲਦਾ ਉਸ ਗਰੁੱਪ ਦੇ ਵਿੱਚੋਂ।
ਹੂੰ। ਬਿਲਕੁਲ ਠੀਕ ਹੈ।
ਤਾਂ ਹੁਣ ਇੱਥੇ ਦੇਖੋ ਤੁਸੀਂ, ਹੁਣ ਮੈਨੂੰ ਇਹ ਤੁਸੀਂ ਸਮਝਾਓ, ਮੈਨੂੰ ਨਹੀਂ ਪਤਾ ਗਾ, ਬੜੇ ਲੋਕ ਕਹਿਣਗੇ ਯਾਰ ਤੂੰ ਕੀ ਆ, ਕੀ ਗੱਲਾਂ ਕਰਦੀਆਂ।
ਮੈਨੂੰ ਤੁਹਾਡੀ ਗੱਲ ਚੋਂ ਇਹ ਸਮਝ ਆਈ ਹੈ ਕਿ ਇੱਕ ਤਾਂ ਉਹਨਾਂ ਨੇ ਕੋਈ ਦਵਾ ਤੇ ਦਾਰੂ ਨਹੀਂ ਦਿੱਤੀ, ਦੂਸਰਾ ਉਹਨਾਂ ਨੇ ਕੋਈ ਮੰਤਰ ਨਹੀਂ ਮਾਰਿਆ, ਤੀਸਰਾ ਉਹਨਾਂ ਨੇ ਸਿੱਖੀ ਨਾਲ ਜੋੜਿਆ, ਪਾਠ ਨਾਲ ਜੋੜਿਆ ਤੇ ਸ਼ਰਾਬ ਛਡਾਈ ਹੈ, ਤੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਹ ਸਾਰਾ ਕੁਝ ਹੋਇਆ।
ਹਾਂ, ਉਹਨਾਂ ਨੇ ਪਾਠ ਪਾਠ ਲਈ ਕਿਹਾ। ਹਾਂ ਹਾਂ ਹਾਂ, ਗੁਰਦੁਆਰਾ ਸਾਹਿਬ 'ਚ।
ਤੇ ਮੈਨੂੰ ਲੱਗਦਾ ਨਹੀਂ ਇਹ 'ਚ ਕੁਝ ਗਲਤ ਹੈ। ਮਹਾਂਪੁਰਸ਼ ਸੀਗੇ, ਮਹਾਂਪੁਰਸ਼ ਹੈਗੇ ਆ ਤੇ ਮਹਾਂਪੁਰਸ਼ ਹੁੰਦੇ ਰਹਿਣਗੇ। ਬਾਸ਼ਰਤੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਮੁੰਡਾ ਦੇਣਾ ਤੁਹਾਨੂੰ ਜਾਂ ਮੇਰੇ ਚਮਤਕਾਰ ਨਾਲ ਹੋਣਾ।
ਹਾਂ,
ਜੇ ਕਿਸੇ ਨੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ, ਪ੍ਰਮਾਤਮਾ ਨਾਲ ਜੋੜਿਆ, ਤੇ ਮੈਨੂੰ ਲੱਗਦਾ ਕਿ ਉਹਦੇ 'ਚ ਕੋਈ ਗਲਤ ਨਹੀਂ ਹੈ।
ਤੁਹਾਨੂੰ ਸੈਕਿੰਡ ਹੋਰ ਦੱਸ ਦਿੰਦਾ, ਜਿੱਥੇ ਹੁਣ ਮੇਰਾ ਰਿਸ਼ਤਾ ਹੋਇਆ,
ਹੂੰ। ਆ ਕੋਈ ਜਾਦੂ ਟੂਣਾ ਹੁੰਦਾ, ਕੋਈ ਕੋਈ ਤਵੀਤ ਧਾਗਾ ਆਉਂਦਾ, ਫਿਰ ਮੈਂ ਮੈਂ ਉਹਦੇ 'ਚ ਮੈਂ ਵਿਸ਼ਵਾਸ ਨਹੀਂ ਰੱਖਦਾ।
ਜਿੱਥੇ ਹੁਣ ਮੇਰਾ ਰਿਸ਼ਤਾ ਹੋਇਆ, ਮੇਰੇ ਜਿਹੜੇ ਦਾਦਾ ਜੀ ਨੇ ਉੱਧਰ, ਮੇਰੀ ਵਾਈਫ ਦੇ ਦਾਦਾ ਜੀ ਨੇ, ਉਹ ਸੰਤ ਨੇ। ਤੇ ਮੈਨੂੰ ਕੋਈ ਨਹੀਂ ਸੀਗਾ ਵਿਆਹ ਦਾ, ਕੁਛ ਨਹੀਂ ਸੀਗਾ। ਸਡਨਲੀ ਇੱਕ ਬੰਦਾ ਮੈਨੂੰ ਕਹਿੰਦਾ ਯਾਰ ਤੂੰ ਵੀ ਵਿਆਹ ਕਰਾ ਲਾ। ਮੇਰਾ ਇੱਕ ਹੀ ਰਿਪਲਾਈ ਹੁੰਦਾ ਸੀ, MLA ਬਣ ਗਿਆ ਸੀ ਮੈਂ, ਤੂੰ ਇੰਨਾ ਔਖਾ ਤੂੰ ਕਰਾ ਦੇ। ਮੈਨੂੰ ਇੱਕ ਬੰਦੇ ਨੇ ਕਿਹਾ, ਕਹਿੰਦਾ ਤੂੰ ਵਿਆਹ ਕਰਾ ਲਾ, MLA ਸਾਹਿਬ ਵਿਆਹ ਕਰਾ ਲਓ ਹੁਣ। ਮੈਂ ਕਿਹਾ ਏਡਾ ਔਖਾ ਤੂੰ ਕਰਾ ਦੇ। ਕਹਿੰਦਾ ਮੈਂ ਤਾਂ ਕੱਲ੍ਹ ਨੂੰ ਕਰਾ ਦਿੰਦਾ।
ਗੱਲ ਚੱਲ ਪਈ ਜੀ। ਉਹ ਕਹਿੰਦਾ ਬਠਿੰਡੇ ਆ ਜੀ। ਮੈਂ ਕਹਿੰਦਾ ਬਠਿੰਡੇ ਆਉਣਾ, ਮੈਂ ਜਾਣਾ ਹੀ ਨਹੀਂ ਸੀਗਾ, ਮੈਨੂੰ ਅਰਜੈਂਟ ਕੰਮ ਹੋ ਗਿਆ, ਮੈਨੂੰ ਬਠਿੰਡੇ ਜਾਣਾ ਪਿਆ। ਮੈਂ ਉਸ ਬੰਦੇ ਨੂੰ ਕਾਲ ਹੀ ਨਹੀਂ ਕੀਤੀ। ਉਹ ਮੈਨੂੰ ਕਹਿੰਦਾ ਬਾਈ ਜੀ ਤੁਸੀਂ ਬਠਿੰਡੇ ਨਹੀਂ ਆਏ, ਕਹਿੰਦਾ ਮੈਨੂੰ ਕਾਲ ਨਹੀਂ ਕੀਤੀ। ਮੈਂ ਕਿਹਾ ਆਇਆ ਤਾਂ ਮੈਂ ਬਠਿੰਡੇ ਹੀ ਆ, ਪਰ ਮੈਂ ਯਾਰ ਵੈਸੇ ਹੀ। ਕਹਿੰਦਾ ਆ ਜਾ ਘਰੇ, ਆ ਜਾ ਘਰੇ, ਆ ਜਾ। ਉਹਨੇ ਮੈਨੂੰ ਧੱਕੇ ਨਾਲ ਘਰੇ ਬੁਲਾ ਲਿਆ। ਉੱਥੇ ਮੈਨੂੰ ਮੇਰੇ ਜਿਹੜੇ ਸਹੁਰਾ ਸਾਹਿਬ ਨੇ ਉਹ ਮਿਲ ਗਏ, ਚਾਚਾ ਸਹੁਰਾ ਉਹ ਬੈਠੇ ਸੀਗੇ ਪਹਿਲਾਂ ਹੀ, ਉਹ ਗੱਲਾਂ ਕਰਨ ਲੱਗ ਗਏ। ਉਹ ਕਹਿੰਦੇ ਜੀ ਸਾਡਾ ਤਾਂ ਅਸੀਂ ਤਾਂ ਸਾਨੂੰ ਤਾਂ ਮੁੰਡਾ ਫਾਈਨਲ ਆ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਮੈਂ ਮੰਮੀ ਨੂੰ ਨਹੀਂ ਪਤਾ, ਡੈਡੀ ਨੂੰ ਨਹੀਂ ਪਤਾ, ਭੈਣਾਂ ਨੂੰ ਨਹੀਂ ਪਤਾ, ਅਜੇ ਮੇਰਾ ਘਰ ਨਹੀਂ ਬਣਿਆ, ਕੁਛ ਨਹੀਂ ਗਿਆ, ਵੀ ਐਂ ਐਡੀ ਛੇਤੀ ਕਿਵੇਂ ਚੀਜ਼ ਚੱਲ ਰਹੀ ਆ।
ਹਾਂ
ਉਹ ਕਹਿੰਦੇ ਵੀ ਪੰਜਾਂ ਦਿਨਾਂ ਨੂੰ ਬਾਬਾ ਜੀ ਆਉਣਗੇ, ਵੀ ਕਹਿੰਦੇ ਉਹ ਹਾਂ ਕਰ, ਉਹ ਉਹ ਦੇਖਣਗੇ, ਇੱਕ ਵਾਰ ਦੇਖਣਗੇ।
ਹਾਂ
ਪੰਜ ਦਿਨਾਂ ਨੂੰ ਬਾਬਾ ਜੀ ਮਿਲ ਪਏ ਤੇ ਉਹ ਉਹ ਕਹਿੰਦੇ ਮੈਨੂੰ ਤਾਂ ਜਾਣ ਸਾਰੀ ਕਹਿੰਦੇ ਕਹਿੰਦੇ ਮੈਂ ਤਾਂ ਮੈਨੂੰ ਤਾਂ ਮੁੰਡਾ ਪਸੰਦ ਆ। ਉਹ ਉਹਨਾਂ ਨੇ ਮੈਨੂੰ ਸਰੋਪਾ ਦਿੱਤਾ ਘਰੇ। ਮੇਰੇ ਘਰੇ ਕੁਛ ਨਹੀਂ ਪਤਾ ਗਾ, ਮੇਰੇ ਮੰਮੀ ਡੈਡੀ ਨੂੰ ਕਿਸੇ ਨੂੰ ਕੁਛ ਨਹੀਂ ਪਤਾ।
ਹਾਂ,
ਉਹਨਾਂ ਨੇ ਮੈਨੂੰ ਸਰੋਪਾ ਦਿੱਤਾ। ਮੈਨੂੰ ਕਹਿਣ ਲੱਗ ਗਏ, ਕਹਿੰਦੇ ਜੇ ਤਾਂ ਆਪਣਾ ਅੱਗੇ ਪਰਿਵਾਰਕ ਸੰਬੰਧ ਬਣੇ ਤਾਂ ਤੂੰ ਇਹ ਸਰੋਪਾ ਮੰਨ ਲਈ ਵੀ ਮੈਂ ਤੈਨੂੰ ਭਾਈ ਆਪਦਾ ਬੱਚਿਆਂ ਦੇ ਤੌਰ ਤੇ ਦੇਤਾ, ਜੇ ਕਿਤੇ ਨਹੀਂ ਮੰਨੇ ਤਾਂ ਤੂੰ ਭਾਈ ਸਾਡੇ ਘਰੇ ਆਇਆ ਵੀ ਤੂੰ ਮੈਨੂੰ ਪਿਆਰਾ ਬਹੁਤ ਲੱਗਿਆ, ਵੀ ਮੈਂ ਵੈਸੇ ਤੈਨੂੰ ਸਤਿਕਾਰ ਦੇ ਤੌਰ ਤੇ ਤੈਨੂੰ ਇਹ ਦੇ ਰਿਹਾ, ਵੀ ਤੂੰ ਜਿਵੇਂ ਮਰਜ਼ੀ ਮੰਨ ਲਈ। ਚੌਦਾਂ ਦਿਨ ਦੇ ਵਿੱਚ ਸਭ ਕੁਝ ਫਾਈਨਲ ਹੋ ਕੇ ਪੰਦਰਾਂ ਦਿਨ ਚ ਵੀਹ ਪੱਚੀ ਦਿਨਾਂ ਬਾਅਦ ਮੇਰਾ ਵਿਆਹ ਹੋ ਗਿਆ। ਤੇ ਜਿਸ ਦਿਨ ਮੇਰਾ ਜਨਮ ਦਿਨ ਆ ਉਸ ਦਿਨ ਹੀ ਮੇਰੇ ਦਾਦੇ ਸਹੁਰੇ ਦਾ ਬਰਥਡੇ ਆ।
ਵਿਆਹ ਹੋ ਗਿਆ। ਕਿਆ ਬਾਤ ਹੈ।